ਜੇ 100-100 ਜਨਮ ਲਈਏ ਮਰ ਮਰ ਕੇ, ਬਣਾਈਏ ਸਾਰੀ ਬਨਸਪਤੀ ਦੇ ਵਰਕੇ, ਸੱਤ ਸਮੁੰਦਰਾਂ ਜਿੰਨੀ ਸਿਆਹੀ ਭਰ ਕੇ, ਨਹੀਂ ਲਿਖ ਸਕਾਂਗੇ ਸਿਫਤਾਂ ਕਰ ਕਰਕੇ, ਗੁਰੂ ਗੋਬਿੰਦ ਸਿੰਘ ਜੀ ਤੇਰੇ ਸਦਕੇ। ਹਰ ਤਰ੍ਹਾਂ ਦੀ ਮੁਸੀਬਤ ਔਕੜ ਜਰ ਕੇ, ਪਹਾੜਾਂ ਵਾਂਗ ਅਡੋਲ ਹੋਏ ਖੜ੍ਹ ਕੇ, ਨਾਇਨਸਾਫੀ ਜ਼ੁਲਮ ਨਾਲ ਲੜ ਕੇ, ਜੀਣਾ ਸਿਖਾਏ ਸੀਸ ਤਲੀ ਤੇ ਧਰ ਕੇ, ਗੁਰੂ ਗੋਬਿੰਦ ਸਿੰਘ ਜੀ ਤੇਰੇ ਸਦਕੇ। ਫੌਜਾਂ ਘੋੜੇ ਨਿਸ਼ਾਨ ਤੇਰੇ ਘਰ ਕੇ, ਜ਼ਾਲਮਾਂ ਦੀਆਂ ਅੱਖਾਂ ਵਿੱਚ ਰੜ ਕੇ, ਮਰ ਖਪ ਗਏ ਨਿੰਦਕ ਸਭ ਸੜ ਕੇ, ਆ ਮੁਗਲ ਪਹਾੜੀ ਜਿਹੜੇ ਆਏ ਚੜ੍ਹ ਕੇ, ਗੁਰੂ ਗੋਬਿੰਦ ਸਿੰਘ ਜੀ ਤੇਰੇ ਸਦਕੇ। ਧੰਨ ਗੁਰੂ ਗੋਬਿੰਦ ਸਿੰਘ ਜੀ ਤੇਰੇ ਸਦਕੇ। ਕੱਢੇ ਅਸੰਖ ਨਰਕਾਂ ਵਿੱਚ ਗਰਕੇ, ਨਾਮ ਤੇਰਾ ਹਰ ਦਿਲ ਵਿੱਚ ਧੜਕੇ, ਤੇਰੀ ਬਾਣੀ ਨਿਤਨੇਮ ਚ ਪੜ੍ਹ ਕੇ, ਜਿੱਤੀਏ ਪੰਜ ਚੜ੍ਹਦੀ ਕਲਾ ਚ ਚੜ੍ਹ ਕੇ, ਗੁਰੂ ਗੋਬਿੰਦ ਸਿੰਘ ਜੀ ਤੇਰੇ ਸਦਕੇ। ਦਾਸ ਭਿਖਾਰੀ ਕੂਕਰ ਤੇਰੇ ਦਰ ਕੇ, ਮੰਗਤ ਦਾਨ ਢੀਠ ਹੋਏ ਅੜ ਕੇ, ਕਰੋ ਬਖਸ਼ਿਸ਼ਾਂ ਝੋਲੀਆਂ ਭਰ ਕੇ, ਬੁੱਧ ਪ੍ਰਗਾਸ ਕਰੋ ਮੇਰੀ ਮਤ ਹਰ ਕੇ, ਗੁਰੂ ਗੋਬਿੰਦ ਸਿੰਘ ਜੀ ਤੇਰੇ ਸਦਕੇ, ਦਸ਼ਮੇਸ਼ ਪਿਤਾ ਜੀ।